ਕਿਸਾਨ ਸੰਗਠਨਾਂ ਦੀ ਅੱਜ 28 ਮਈ ਨੂੰ ਪੰਜਾਬ ਵਿੱਚ ਇੱਕ ਅਹਿਮ ਬੈਠਕ ਹੋਈ, ਜਿਸ ਵਿੱਚ ਉਹਨਾਂ ਨੇ ਹੁਸ਼ਿਆਰਪੁਰ 'ਚ ਹੋਣ ਵਾਲੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਰੈਲੀ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਕੋ, ਪ੍ਰਧਾਨ ਮੰਤਰੀ ਜੀ ਕੋ ਕੁਝ ਪ੍ਰਸ਼ਨ ਪੁੱਛਾਂਗੇ। ਜੇ ਤਾਂ ਉਹਨਾਂ ਨੇ ਸਾਡੇ ਸਵਾਲਾਂ ਦੇ ਜਵਾਬ ਦੇ ਦਿੱਤੇ ਤਾਂ ਠੀਕ ਹੈ, ਜੇ ਉਹ ਸਾਡੇ ਸਵਾਲਾਂ ਦੇ ਜਵਾਬ ਨਾ ਦੇ ਪਾਏ ਤਾਂ ਅਸੀਂ ਉਹਨਾਂ ਦੀ ਕਾਲੇ ਝੰਡੀਆਂ ਨਾਲ ਲਹਿਰਾ ਕੇ ਰੈਲੀ ਦਾ ਵਿਰੋਧ ਕਰਾਂਗੇ। ਇਸ ਸਿਲਸਿਲੇ ਵਿੱਚ ਜਿਹੜੀ ਉਹਨਾਂ ਦੀ ਬੈਠਕ ਹੋਈ, ਇਸ ਮੀਟਿੰਗ ਹੋਈ, ਇਸ ਮੁਤੱਲਕ ਉਹਨਾਂ ਨੇ ਕਾਫੀ ਪ੍ਰੈਸ ਦੇ ਵਿੱਚ ਬਿਆਨ ਵੀ ਜਾਰੀ ਕੀਤੇ ਆ। ਆਓ ਚੱਲੀਏ, ਤੁਹਾਨੂੰ ਬਿਆਨ ਸੁਣਾਈਏ ਕਿਸਾਨ ਨੇਤਾਵਾਂ ਦੇ, ਜੋ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਦੀ ਹੁਸ਼ਿਆਰਪੁਰ ਰੈਲੀ ਦੇ ਵਿਰੋਧ ਦੇ ਵਿੱਚ ਕਹੇ। ਆਓ ਸੁਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਮੋਰਚਾ ਚੱਲ ਰਿਹਾ ਹੈ, ਉਸ ਮੋਰਚੇ ਵੱਲੋਂ ਕਾਲ ਹੈ ਕਿ ਨਰਿੰਦਰ ਮੋਦੀ ਦੇ ਜਿੰਨੇ ਵੀ ਪੰਜਾਬ ਦੇ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਉਹਨਾਂ ਨੂੰ ਸਵਾਲ ਪੁੱਛਣੇ ਆ। ਜੇ ਉਹ ਸਵਾਲਾਂ ਦੇ ਜਵਾਬ ਨਰਿੰਦਰ ਮੋਦੀ ਨਹੀਂ ਦਿੰਦਾ, ਤਾਂ ਫਿਰ ਉਹਨੂੰ ਕਾਲੀਆਂ ਝੰਡੀਆਂ ਦਿਖਾ ਕੇ ਉਹਦਾ ਵਿਰੋਧ ਕਰਨਾ। ਸੋ 30 ਤਰੀਕ ਨੂੰ ਹੁਸ਼ਿਆਰਪੁਰ ਸਵੇਰੇ 10 ਵਜੇ ਦਾ ਪ੍ਰੋਗਰਾਮ ਹੈ ਨਰਿੰਦਰ ਮੋਦੀ ਦਾ। ਸੋ ਆਪਣੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਆਪਾਂ ਉਸ ਦਿਨ ਇੱਥੋਂ ਜਿਹੜਾ ਕਾਫਲਾ ਫਗਵਾੜਿਓਂ 7 ਵਜੇ ਤੋਰਨਾ ਹੈ। ਇਸੇ ਤਰੀਕੇ ਨਾਲ ਜਿਹੜੇ ਬਾਕੀ ਸਰਕਲਾਂ ਵਾਲੇ ਆ, ਜਿਹੜੇ ਤਾਂ ਇੱਧਰੋਂ ਫਗਵਾੜੇ ਤੋਂ ਪਿੱਛੇ ਆਉਣੇ ਆ, ਲੁਧਿਆਣੇ ਤੋਂ, ਜਗਰਾਵਾਂ ਤੋਂ, ਉਹ ਸਾਰੇ ਇੱਥੇ ਆ ਜਾਣ। ਬਾਕੀ ਜਿਹੜੇ ਜ਼ਿਲ੍ਹਿਆਂ ਵਾਲੇ ਆ, ਉਹ ਸਿੱਧੇ ਹੁਸ਼ਿਆਰਪੁਰ ਮੇਨ Phagwara ਰੋਡ ਬਾਈਪਾਸ ਚੌਂਕ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਆਪਾਂ ਉੱਥੇ 8 ਵਜੇ ਇਕੱਠੇ ਹੋਣ ਦਾ ਟਾਈਮ ਹੈ ਔਰ 8 ਵਜੇ ਤੋਂ ਬਾਅਦ ਅਸੀਂ ਚਾਲੇ ਸ਼ਹਿਰ ਦੇ ਅੰਦਰ ਨੂੰ ਪਾਉਣੇ ਆ। ਬੇਸ਼ੱਕ ਨਰਿੰਦਰ ਮੋਦੀ ਨੇ 10 ਵਜੇ ਆਉਣਾ ਹੈ, ਪਰ ਅਸੀਂ ਆਪਣੇ ਟੀਚੇ ਤੇ 9 ਵਜੇ ਪਹੁੰਚਣਾ ਹੈ। ਸੋ ਇਸ ਕਰਕੇ ਸਾਰੇ ਹੀ ਸਰਕਲਾਂ ਨੂੰ ਬੇਨਤੀ ਹੈ ਕਿ ਦੋ ਦੋ ਗੱਡੀਆਂ ਘੱਟ ਤੋਂ ਘੱਟ ਹਰ ਇੱਕ ਸਰਕਲ ਜਿਹੜਾ ਉਹ ਲੈ ਕੇ ਆਵੇ ਔਰ ਦੋ ਦੋ ਗੱਡੀਆਂ ਜਿਹੜੀਆਂ ਉਹ ਆਲਰੇਡੀ ਇੱਥੋਂ ਫਗਵਾੜਿਓਂ ਜਿੰਨੀਆਂ ਇੱਧਰ ਲਾਗੇ ਦੇ ਸਰਕਲ ਇਕੱਠੀਆਂ ਹੋਣ, ਬਾਕੀ ਸਾਰੇ ਜਿਹੜੇ ਆ ਉਹ ਹੁਸ਼ਿਆਰਪੁਰ ਪੁਰਹੀਰਾਂ ਬਾਈਪਾਸ ਚੌਂਕ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।